ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ ਜੀ। ਕੱਲ੍ਹ ਮੈਂ ਲੈ ਲਈਆਂ ਨਾ ਮੂਲੀਆਂ ਤੇ ਬੇਟਾ ਕਹਿੰਦਾ ਮੈਂ ਮੂਲੀਆਂ ਵਾਲੇ ਪਰੌਂਠੇ ਖਾਣੇ ਆ, ਤੇ ਅੱਜ ਮੈਂ ਮੂਲੀਆਂ ਵਾਲਾ ਪਰਾਂਠਾ ਬਣਾਉਣਾ ਹੈਗਾ ਸਿੰਗਲ। ਤੇ ਉਹਨੂੰ ਆਪਾਂ ਦੋ ਪੇੜੇ ਜਿਸ ਤਰ੍ਹਾਂ ਅੱਗੇ ਕਰਕੇ ਬਣਾਉਂਦੇ ਸੀ, ਬਿਲਕੁਲ ਨਹੀਂ ਬਣਾਉਣਾ ਹੈਗਾ, ਸਿੰਗਲ ਪਰਾਂਠਾ ਬਣਾਉਂਗੀ। ਉਹ ਕਿਸ ਤਰ੍ਹਾਂ ਬਣਾਉਣਾ ਆ, ਉਹ ਮੈਂ ਤੁਹਾਡੇ ਨਾਲ ਵੀਡੀਓ ਜਿਹੜੀ ਆ ਸਾਂਝੀ ਕਰੂੰਗੀ। ਤੇ ਹੁਣ ਮੈਂ ਨਾ ਹਲੇ ਟਾਈਮ ਹੋ ਗਿਆ ਸੱਤ ਵਜੇ ਆ, ਤੇ ਉਹਦਾ ਬੇਟੇ ਬੱਚੇ ਜਿਹੜੇ ਜਲਦੀ ਹੈ ਨਾ ਕੰਮ ਤੇ ਜਾਂਦੇ ਹੈਗੇ ਆ, ਤੇ ਬਹੂ ਜਿਹੜੀ ਉਹ ਤਾਂ ਦੁਪਹਿਰ ਨੂੰ ਹੀ ਜਾਂਦੀ ਆ, ਤੇ ਬੱਚਿਆਂ ਨੇ ਜਲਦੀ ਕੰਮ ਤੇ ਜਾਣਾ ਹੁੰਦਾ, ਤਾਂ ਕਰਕੇ ਸਾਨੂੰ ਨਾਸ਼ਤਾ ਜਿਹੜਾ ਆ ਜਲਦੀ ਤਿਆਰ ਕਰਨਾ ਪੈਂਦਾ ਆ। ਤੇ ਅੱਜ ਆਪਾਂ ਜੀ ਬਣਾਉਣੇ ਹੈਗੇ ਮੂਲੀ ਵਾਲੇ ਪਰੌਂਠੇ, ਉਹ ਵੀ ਆਪਾਂ ਸਿੰਗਲ ਬਣਾਵਾਂਗੇ। ਤੇ ਤੁਸੀਂ ਵੀ ਦੇਖੋ ਕਿ ਪਤਾ ਦੋ ਪੇੜਿਆਂ ਦਾ ਬਹੁਤ ਝੰਜਟ ਜਿਹਾ ਰਹਿੰਦਾ ਆ। ਤਾਂ ਹੁਣ ਆਪਾਂ ਬਣਾਉਂਦੇ ਅੱਗੇ। ਦੇਖੋ, ਮੈਂ ਮੂਲੀਆਂ ਵੀ ਇੱਦਾਂ ਹੀ ਛਿੱਲਦੀ ਹਾਂ, ਤੁਸੀਂ ਦੇਖ ਲਓ ਚੰਗੀ ਤਰ੍ਹਾਂ। ਤੇ ਨਾਲੇ ਤਾਂ ਮੋਟੀ ਛਿੱਲਣੀ ਇੱਦਾਂ ਲੱਥਦੀ ਹੈਗੀ ਆ। ਦੇਖੋ, ਇਸ ਤਰ੍ਹਾਂ ਬਸ ਇਸ ਤਰ੍ਹਾਂ ਕਰੀ ਚਲੋ ਤਾਂ ਆਪੇ ਮੂਲੀ ਝੱਟ ਛਿੱਲ ਹੋ ਜਾਂਦੀ ਹੈ, ਬਸ ਇਸ ਤਰ੍ਹਾਂ ਕਰਨ ਦੇ ਨਾਲ। ਲਓ, ਮਿੰਟ ਨਹੀਂ ਲੱਗਦਾ ਮੂਲੀ ਛਿੱਲਣ ਨੂੰ ਵੀ। ਆਹ ਦੇਖੋ, ਐਸੇ ਤਰ੍ਹਾਂ ਫੜ ਕੇ ਦੂਜੇ ਪਾਸੇ ਇੱਦਾਂ ਕਰ ਦੋ, ਤੇ ਕਿਉਂ ਇਹਦੇ ਨਾਲ ਮੋਟੀਆਂ ਛਿੱਲਾਂ ਨਹੀਂ ਫਿਰ ਲੱਥਦੀਆਂ ਹੈਗੀਆਂ। ਮਿੰਟ ਨਹੀਂ ਲੱਗਦਾ ਮੂਲੀ ਛਿੱਲ ਹੋਣ ਨੂੰ। ਇਸ ਤਰ੍ਹਾਂ ਤੁਸੀਂ ਮੂਲੀਆਂ ਛਿੱਲਿਆ ਕਰੋ। ਅੱਗੇ ਆਪਾਂ ਕੀ ਕਰਦੇ ਸੀ? ਆਪਾਂ ਇਸ ਤਰ੍ਹਾਂ ਮੂਲੀ ਛਿੱਲਦੇ ਹੁੰਦੇ ਸੀ, ਇੱਦਾਂ ਇੱਦਾਂ ਕਰਕੇ ਆਹ ਐਡੜੀਆਂ ਛਿੱਲੀਆਂ ਲਾਹ ਲਾਹ ਸਿੱਟ ਦਿੰਦੇ ਹੁੰਦੇ ਸੀ, ਪਰ ਨਹੀਂ, ਤੁਸੀਂ ਇਸ ਤਰ੍ਹਾਂ ਛਿੱਲਿਆ ਕਰੋ, ਠੀਕ ਹੈ। ਲਓ ਜੀ, ਸਾਡੇ ਹੈ ਨਾ ਹੈਂਡਲ ਵਾਲਾ ਕੱਦੂਕਸ ਤਾਂ ਹੈ ਨਹੀਂ ਗਾ, ਜਾਂ ਮੂਲੀ ਕਸ ਜੋ ਵੀ ਤੁਸੀਂ ਕਹਿੰਦੇ ਆ, ਅਸੀਂ ਕੱਦੂਕਸ ਕਹਿੰਦੇ ਇਹਨੂੰ। ਤਾਂ ਆਪਾਂ ਇਹਨੂੰ ਐਸੇ ਤਰ੍ਹਾਂ ਕਰਕੇ ਨਾ ਇੱਦਾਂ ਕਰ ਲਈਦੀਆਂ ਆ, ਬਸ ਬਹੁਤ ਜਲਦੀ ਹੋ ਜਾਂਦਾ ਸਾਰਾ ਕੁਛ। ਲਓ ਜੀ, ਮੂਲੀਆਂ ਆਪਾਂ ਕੱਦੂਕਸ ਕਰ ਲਈਆਂ ਆ। ਜੇ ਕਹੀਏ ਵੀ ਆਪਾਂ ਇਹਨੂੰ ਹੱਥ ਨਾਲ ਨਿਚੋੜਨ ਦੇ ਨਾਲ ਸਾਰਾ ਪਾਣੀ ਜਿਹੜਾ ਆ ਉਹ ਸੁੱਕ ਜਾਊਗਾ, ਪਰ ਨਹੀਂ ਸੁੱਕਦਾ, ਤੇ ਨਾ ਆਪਾਂ ਸਿੰਗਲ ਪਰੌਠਾ ਉਸ ਤਰ੍ਹਾਂ ਬਣਾ ਹੀ ਸਕਦੇ ਹਾਂ। ਜੇ ਕਹੀਏ ਪੋਣੇ 'ਚ ਪਾ ਕੇ ਆਪਾਂ ਵੀ ਇਹਨੂੰ ਆਪਾਂ ਘੁੱਟ ਕੇ ਇਸ ਤਰ੍ਹਾਂ ਨਿਚੋੜ ਲੈਂਦੇ, ਫਿਰ ਸਿੰਗਲ ਪਰੌਠਾ ਬਣ ਜਾਊਗਾ। ਫਿਰ ਇੱਕ ਦੋ ਪਹਿਲੇ ਪਰੌਠੇ ਤਾਂ ਬਣ ਜੂਗੇ, ਪਰ ਜਿਹੜੇ ਬਾਕੀ ਦੇ ਬਾਕੀ ਰਹਿ ਜਾਂਦੇ ਆ ਨਾ, ਫਿਰ ਉਹ ਫਿਰ ਨਹੀਂ ਬਣਦੇ ਹੈਗੇ, ਕਿਉਂਕਿ ਫਿਰ ਮੂਲੀਆਂ ਜਿਹੜੀਆਂ ਆ ਪਾਣੀ ਛੱਡ ਦਿੰਦੀਆਂ ਆ। ਤੇ ਮੈਂ ਇਹਦੇ ਮੂਲੀਆਂ ਦੇ ਵਿੱਚ ਕੀ ਪਾਉਣਾ ਆ, ਇਹਨਾਂ ਦਾ ਕੀ ਕਰਨਾ ਆ, ਮੈਂ ਦਿਖਾਉਂਦੀ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਵੀ ਕਿਸ ਤਰ੍ਹਾਂ ਮੂਲੀਆਂ ਨੂੰ ਆਪਾਂ ਨਿਚੋੜਨਾ ਆ, ਜਿਹੜਾ ਇਹਨਾਂ ਦਾ ਸਿੰਗਲ ਪਰੌਠਾ ਬਣ ਸਕੇ। ਮੈਂ ਇਹਦੇ ਵਿੱਚ ਪਾਤੀਆਂ ਆ, ਆਹ ਦੇਖੋ, ਇਸ ਤਰ੍ਹਾਂ ਪੋਣੇ ਦੇ ਵਿੱਚ। ਇਹਨੂੰ ਹੁਣ ਆਪਾਂ ਇਸ ਤਰ੍ਹਾਂ ਇੱਥੋਂ ਘੁੱਟ ਕੇ ਇਹਦੇ ਉੱਤੋਂ ਆਪਾਂ ਇਹਨੂੰ ਬੰਨ੍ਹ ਦੇਣਾ ਹੈ। ਕਰਨਾ ਬੰਨ੍ਹਣਾ ਹੁਣ ਇਹਦੇ ਨਾਲ ਬੰਨ੍ਹ ਦਈਏ ਇਸ ਤਰ੍ਹਾਂ, ਥੋੜ੍ਹਾ ਜਿਹਾ ਇਹਨੂੰ ਢਿੱਲਾ ਛੱਡ ਕੇ ਇਸ ਤਰ੍ਹਾਂ। ਲਓ, ਪਾਣੀ ਤਾਂ ਪਾਣੀ ਲੱਗ ਪਿਆ ਇਹ 'ਚੋਂ ਟਿਪਕਣ।
ਇਸ ਤਰ੍ਹਾਂ ਘੁੱਟ ਕੇ ਬੰਨ੍ਹ ਦੇਣੀ ਹੈ। ਚਲੋ ਆਓ ਦਿਖਾਉਂਦੇ ਤੁਹਾਨੂੰ ਅੱਗੇ। ਨਿਆਣੇ ਕਹਿੰਦੇ ਆ ਵੀ ਹਨਾ ਇਸ ਤਰ੍ਹਾਂ ਨਹੀਂ ਮੰਮੀ ਕਰਨਾ ਹੈਗਾ, ਪਰ ਹਨਾ ਤੁਸੀਂ ਬਣਾ ਕੇ ਦੇਖਿਓ, ਕਿਉਂਕਿ ਮਸ਼ੀਨ ਆਪਾਂ ਚੰਗੀ ਤਰ੍ਹਾਂ ਜਿਹੜੀ ਸਾਫ਼ ਕੀਤੀ ਹੋਈ ਆ। ਆਪਾਂ ਇਹਦੇ ਵਿੱਚ ਕਿਹੜਾ ਗੰਦੇ ਕੱਪੜੇ ਪਾਉਂਦੇ ਆ, ਆਪਣੇ ਕਿਹੜਾ ਕੋਈ ਨਿਆਣੇ ਆ ਜਿਹੜਾ ਵੀ ਅਸੀਂ ਪੁੱਟੀਆਂ ਵਾਲੇ ਕੱਪੜੇ ਧੋਂਦੇ ਆ ਨਾ। ਤੇ ਆਪਾਂ ਇਹਦੇ ਵਿੱਚ ਇਹ ਜਿਹੜੀਆਂ ਮੂਲੀਆਂ ਇੱਦਾਂ ਰੱਖਣੀਆਂ, ਆਪਾਂ ਕਿਹੜਾ ਖੋਲ ਕੇ ਪਾਉਣੀਆਂ ਆ ਨਾ, ਇਸ ਤਰ੍ਹਾਂ ਪਾ ਦੇਣੀਆਂ। ਤਾਂ ਹੁਣ ਆਪਾਂ ਇਹਨੂੰ ਥੋੜਾ ਜਿਹਾ ਇਹਨੂੰ ਸੁਕਾ ਲੈਣਾ, ਜਿੱਦਾਂ ਕੱਪੜੇ ਸੁਕਾਈ ਦੇ। ਚਲੋ ਤੁਹਾਨੂੰ ਦਿਖਾਉਂਦੇ ਆ। ਆਹੀ ਕਮਾਲ ਆ ਸਾਰਾ ਵੀ ਜਿਹਦੇ ਨਾਲ ਆਪਣੇ ਜਿਹੜੇ ਆ ਮੂਲੀਆਂ ਵਾਲੇ ਪਰੌਂਠੇ ਆ ਜਿਹੜੇ ਸਿੰਗਲ ਬਣਨਗੇ। ਤੁਸੀਂ ਜ਼ਰੂਰ ਇਸ ਤਰ੍ਹਾਂ ਬਣਾ ਕੇ ਦੇਖਿਓ, ਠੀਕ ਹੈ? ਤੇ ਆਪਾਂ ਤੁਹਾਨੂੰ ਬਣਾ ਕੇ ਵੀ ਦਿਖਾ ਦਿੰਨੇ। ਹਾਂਜੀ, ਹੁਣ ਤੁਸੀਂ ਇਹ ਕਹੋਗੇ ਵੀ ਤੁਸੀਂ ਉਹ ਕੱਪੜਿਆਂ ਵਾਲੀ ਮਸ਼ੀਨ ਦੇ ਵਿੱਚ ਮੂਲੀਆਂ ਨੂੰ ਕਰ ਲਿਆ ਆ, ਡਰਾਈ ਕਰ ਲਿਆ ਹਨਾ। ਦੇਖੋ ਉਹਦੇ ਵਿੱਚ ਵੀ ਹੀਟ ਹੁੰਦੀ ਆ। ਆਪਾਂ ਜਦੋਂ ਕੱਪੜੇ ਵਿੱਚੋਂ ਮਸ਼ੀਨ ਚੋਂ ਕੱਢਦੇ, ਤੁਹਾਨੂੰ ਵੀ ਪਤਾ ਹੀ ਆ ਵੀ ਹੀਟ ਹੁੰਦੀ ਆ, ਤਾਂ ਹੀ ਉਹ ਕੱਪੜੇ ਵੀ ਜਿਹੜੇ ਸੁੱਕਦੇ ਆ। ਕੱਲੀ ਹਵਾ ਨਹੀਂ ਹੁੰਦੀ, ਹੀਟ ਵੀ ਹੁੰਦੀ, ਗਰਮ ਆਪਣੇ ਕੱਪੜੇ ਜਿਹੜੇ ਗਰਮ ਹੁੰਦੇ ਆ ਹਨਾ। ਤੇ ਇਸ ਕਰਕੇ ਇਹ ਨਾ ਸਮਝੋ ਵੀ ਉਹਦੇ ਵਿੱਚ ਕੁਝ ਪੈ ਜਾਊਗਾ ਜਾਂ ਜੋ ਵੀ ਹੁੰਦਾ ਨਾ, ਇਦਾਂ ਦਾ ਕੁਝ ਨਹੀਂ ਹੁੰਦਾ ਹੈਗਾ। ਬਾਕੀ ਆਪਾਂ ਪਾਉਣਾ ਵੀ ਜਿਹੜਾ ਖੱਦਰ ਮੋਟੇ ਦਾ ਲਿਆ, ਜਿਹੜਾ ਪਹਿਲਾਂ ਖੱਦਰ ਘਰ 'ਚ ਬਣਾਇਆ ਜਾਂਦਾ ਸੀ ਹਨਾ। ਤੇ ਤੁਸੀਂ ਵੀ ਇਸ ਤਰ੍ਹਾਂ ਮੋਟਾ ਕੱਪੜਾ ਲੈਣਾ ਆ, ਜਿੱਦਾਂ ਵੀ ਸੂਤੀ ਕੱਪੜਾ ਲੈਣਾ ਹੈ, ਇਹ ਨਹੀਂ ਹੋਊਗਾ ਵੀ ਸਿਲਕੀ ਲੈਣਾ। ਤੁਸੀਂ ਇਹ ਬਿਲਕੁਲ ਦਿਮਾਗ 'ਚੋਂ ਕੱਢ ਦਿਓ ਵੀ ਉਸ ਮੂਲੀਆਂ ਦੇ ਵਿੱਚ ਕੁਝ ਪੈ ਜਾਊਗਾ, ਪੈਣਾ ਨਹੀਂ ਹੈਗਾ। ਉਹਦੇ ਵਿੱਚੋਂ ਜੋ ਵੀ ਹੈਗਾ ਨਿਕਲਣਾ ਹੀ ਨਿਕਲਣਾ ਹੈ, ਉਹਦੇ ਵਿੱਚ ਕੁਝ ਵੀ ਜਾਣਾ ਨਹੀਂ ਹੈਗਾ। ਬਿਲਕੁਲ ਤੁਸੀਂ ਇਸ ਤਰ੍ਹਾਂ ਨਾ ਹੁਣ ਕਮੈਂਟ ਕਰਿਓ ਵੀ ਲਓ ਇਹਦੇ ਵਿੱਚ ਤਾਂ ਆਪਾਂ ਕੱਪੜੇ ਧੋਨੇ ਆ, ਇੱਦਾਂ ਹੋ ਜੂ, ਇੱਦਾਂ ਹੋ ਜੂ। ਨਹੀਂ, ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੁੰਦਾ ਹੈਗਾ। ਲਓ ਹੁਣ ਆਪਾਂ ਦੇਖ ਲੈਂਦੇ ਆ, ਬਿਲਕੁਲ ਮੂਲੀਆਂ ਜਿਹੜੀਆਂ ਸੁੱਕ ਗਈਆਂ ਦੇਖੋ। ਚਲੋ ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਨੀ ਆ। ਆ ਲਓ ਦੇਖ ਲਓ, ਮੂਲੀਆਂ ਬਿਲਕੁਲ ਸੁੱਕ ਗਈਆਂ ਨੇ।
ਆਹੋ।
ਹੁਣ ਇਹਨਾਂ ਦੇ ਸਿੰਗਲ ਪਰੌਂਠੇ ਬਣਨਗੇ ਇੱਥੇ। ਲਓ ਜੀ, ਤੁਸੀਂ ਇਸ ਤਰ੍ਹਾਂ ਨਾ ਮੂਲੀਆਂ ਨੂੰ ਸੁਕਾ ਲਿਆ ਕਰੋ ਤੇ ਇਸ ਤਰ੍ਹਾਂ ਫਿਰ ਤੁਸੀਂ ਜਿਹੜੇ ਆਪਣੇ ਸਿੰਗਲ ਪਰੌਂਠੇ ਬਣਾ ਬਣਾ ਲਿਆ ਕਰੋ। ਤੇ ਮੈਨੂੰ ਤੇ ਇਹ ਤਰੀਕਾ ਵੈਸੇ ਵਧੀਆ ਲੱਗਾ। ਜੇ ਤੁਹਾਨੂੰ ਵਧੀਆ ਲੱਗਾ ਤਾਂ ਕਮੈਂਟ ਕਰ ਦਿਓ, ਜੇ ਨਹੀਂ ਲੱਗਾ ਤਾਂ ਤਾਂ ਵੀ ਕਹਿ ਦਿਓ ਵੀ ਨਹੀਂ ਲੱਗਾ ਨਾ। ਮੈਨੂੰ ਕੋਈ ਗੁੱਸੇ ਵਾਲੀ ਗੱਲ ਨਹੀਂ ਹੈਗੀ। ਮੈਂ ਤਾਂ ਤਰੀਕੇ ਦੇਖਦੀ ਰਹਿੰਦੀ ਨਵੇਂ ਨਵੇਂ, ਕਿੱਦਾਂ ਸੌਖਾ ਸੌਖਾ ਜਿਹਾ ਕੰਮ ਹੋ ਜਾਵੇ। ਤੇ ਆਪਾਂ ਫਿਰ ਮਿਲਾਂਗੇ ਹੋਰ ਨਵੀਂ ਵੀਡੀਓ ਦੇ ਨਾਲ। ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।